ਇਹ ਪੂਰਤ ਕਰਾਉਣ ਦੀ ਧਰਤੀ ਤੇ ਪੂਰਤ ਹੋ ਰਿਹਾ ਹੈ ਦੇ ਵਿੱਚ ਹੈ ਜਿੱਥੇ 12 ਜਨਤੀ ਜੀ ਦੀ ਬਤੌਰ ਨੂੰ 2 ਸਾਲ ਤੋਂ ਨਿਭਾ ਰਹੇ ਹਨ ਮਹਾਰਾਜ ਜਿੱਥੇ ਆਮ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਦੇਸ਼ ਵਿੱਚ ਦੇ ਪ੍ਰਕਾਸ਼ ਹੈ ਮਹਾਰਾਜ ਅਣਜਾਣ ਸਕਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਘੋੜੀਆਂ ਹਨ ਉਪਰ ਛੱਤ ਦੇ ਉੱਪਰ ਸਾਰੇ ਸੰਗਤਾਂ ਕੋਲ ਹੈ ਨਾ ਹਨ ਸਤਿਗੁਰੂ ਆਪ ਜੀ ਦੇ ਚਰਨਾਂ ਵਿੱਚ ਸਿੰਘ ਸਾਹਿਬਾਨ ਨੇ ਚਰਨਾਂ ਵਿੱਚ ਬੇਨਤੀ ਕੀਤੀ ਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਢੋਲ ਗੰਦਲੀ ਏ ਉਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਪਨਾਮ ਸਿੰਘ ਹਨ ਸਤਿਗੁਰੂ ਸਾਹਿਬ ਉਹ ਅੰਮ੍ਰਿਤਪਾਲ ਨੇ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ ਇਕ ਸਤੂ ਸਾਹਿਬ ਉਹ ਜੀਵੀਆਂ ਸੰਤਾਂ ਤਵਾਤੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਗੁਰੂ ਘਰ ਦੇ ਪ੍ਰਧਾਨ ਹਨ ਸਤੂ ਸਾਹਿਬ ਆਰਤੀ ਦੇ ਸਿੱਖ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਤਖਤ ਤੱਕ ਭਾਵੇਂ ਤੀਜੀ ਪਾਵਾਂਗਾ ਤੇ ਅਕੂ ਜਵਾਬ ਹੈ ਸੀ ਸਪਨਾ ਸਿੰਘ ਵਰਗੋਂ ਮੈਂ ਕਈ ਅਕਾਲ ਤਖਤ ਤੱਕ ਦੇਖੇ ਹਨ ਕਿ ਮਹਾਰਾਜ ਤੇਰੇ ਅਕਾਲ ਤਖਤ ਮੰਡ ਤੱਕ ਕੋਈ ਚੈਰ ਨਹੀਂ ਕਰ ਸਕਿਆ ਪਰ ਇਹ ਸੰਤਪ੍ਰਾਨ ਸਿੰਘ ਪ੍ਰਧਾਨਾ ਸੋਨੀ ਨੇ گرو گراہ مہاراج میری پگنی بابا بڑھا سا پگ ہے ਕੌਣ ਦੀ ਪੱਗ ਹੈ ਅਸੀਂ ਦੱਸੋ ਕਿੱਥੇ ਆਪਣਾ ਟੋਲ ਥੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਹੇ ਲਿਖਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪਾਣ ਨਹੀਂ ਕੀਤੇ ਸਾਧਗੁਰੂ ਸਾਡਾ ਕੀ ਦੋਸ਼ ਹੈ ਸਾਡਾ ਨਹੀਂ ਇਹ ਦੋਸ਼ ਹੈ ਕਿ ਗੁਰੂ ਤੋਂ ਸਮਾਨ ਲੈ ਕੇ ਨਾ ਜਾਓ ਕੁਰਤਾ ਦਾ ਸਮਾਨ ਆਪਣੀਆਂ ਦਿੱਕਾਆਂ ਦੇ ਨਾਲ ਵਿੱਚੋ ਇਹ ਬੋਲ ਸਹਿਜ ਨੂੰ ਗੁਰੂ ਜੰਮਸ਼ਾਹ ਮਹਾਰਾਜ ਤੇਰੇ ਵੀਰ ਦਾ ਫਰਜ਼ ਚੱਲ ਰਹਿਣ ਕਰ। ਉਸ ਲਈ ਵੀ ਇਹ ਰਾਈ ਨੇ ਅਰਦਾਸ ਕਰਦਾ ਵਾਂ ਕਿ ਤੇ ਅੱਜ ਦੀ ਵੀਡੀਓ ਅੱਜ ਦੀ ਲਈਏ। ਨਾਲ ਸਤਿਗੁਰੂ ਸਿੱਧ ਸਹਿਮਾਨ ਗਿਆਨੀ ਨੇ ਮੇਰੇ ਹਿੱਸੇ ਤੱਕ ਪਹੁੰਚਦੀ ਹੋਵੇ ਤੇ ਮੈਨੂੰ ਖੁਸ਼ ਆਸਾ ਦਿੱਤਾ ਜਾਵੇ ਸਤਿਗੁਰੂ ਜੰਮਸ਼ਾਹ ਮਹਾਰਾਜ